ਏਡੀਐਨ ਚੌਵੀ ਟੀਵੀ ਚੈਨਲ ਵਿੱਚ ਹਰਗੁਣਦੀਪ ਭਿੰਡਰ ਵੱਲੋਂ ਪੰਜਾਬੀ ਖਬਰਾਂ ਵਿੱਚ ਸਰੋਤਿਆਂ ਦਾ ਸਵਾਗਤ। ਸੀ ਆਰ ਐਮ ਸਕੀਮ ਤਹਿਤ ਖੇਤੀਬਾੜੀ ਵਿਭਾਗ ਸ੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਕਿਸਾਨਾਂ ਨੂੰ ਸੁਪਰ ਸੀਡਰ ਦਿੱਤੇ ਗਏ। ਖੇਤੀਬਾੜੀ ਵਿਭਾਗ ਸ੍ਰੀ ਹਰਗੋਬਿੰਦਪੁਰ ਸਾਹਿਬ ਵੱਲੋਂ ਕੇਂਦਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਲੰਮੇ ਅਰਸੇ ਤੋਂ ਸੀ ਆਰ ਐਮ ਸਕੀਮ ਤਹਿਤ ਕਿਸਾਨਾਂ ਨੂੰ ਡਰਾਅ ਰਾਹੀਂ ਨਿਕਲੇ ਸਬਸਿਡੀ ਤੇ ਸੁਪਰ ਸੀਡਰ ਦਿੱਤੇ ਗਏ। ਇਹ ਸੁਪਰ ਸੀਡਰ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਸਾਹਿਬ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ ਅਤੇ ਖੇਤੀਬਾੜੀ ਵਿਭਾਗ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਸਤਾਰ ਅਫਸਰ ਡਾਕਟਰ ਬਲਵਿੰਦਰ ਕੌਰ ਨੇ ਕਿਸਾਨਾਂ ਨੂੰ ਸੌਂਪਦੇ ਹੋਇਆਂ ਮੀਡੀਏ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲੈ ਕੇ ਸਰਕਾਰ ਸੁਪਰ ਸੀਡਰ, ਬੇਲਰ ਅਤੇ ਕਈ ਹੋਰ ਮਸ਼ੀਨਾਂ ਮੁਹੱਈਆ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਝੋਨੇ ਦੀ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਦੀ ਬਜਾਏ ਇਸ ਨੂੰ ਖੇਤਾਂ ਵਿੱਚ ਹੀ ਮਿਕਸ ਕੀਤਾ ਜਾਵੇ।
ਤੇ ਸਪਰੇਅ ਸਿਸਟਮ ਆਪਣੇ ਆ, ਉਹ ਵੀ ਸਾਨੂੰ ਲੱਗੇ ਕਿ ਖਰਾਬੀ ਆ ਕਿਤੇ ਉਹਦੇ ਔਰ ਟਰਾਲੀ ਤੇ ਬੇਲਰ ਟਾਈਮ ਚਲਾਏ ਹੋਏ ਬਾਕੀ ਬਲਾਕਸ ਦੇ ਵਿੱਚ ਨਹੀਂ ਚੱਲੇ। ਬੇਲਿੰਗ ਜਿਹੜੀ ਆ ਪੈਂਹਠ ਪਰਸੈਂਟ ਹੋਈ ਹੈ। ਤੇ ਅਗਲੀ ਵਾਰ ਅਸੀਂ ਤੀਹ ਲੱਖ ਵਾਲੇ ਜਿਹੜੇ ਗਰੁੱਪ ਆ, ਉਹ ਮਤਲਬ ਕਹਿ ਰਹੇ ਆ ਕਿ ਬਣਾਓ ਟਰੈਕਟਰ ਵੀ ਆ, ਸਾਰਾ ਕੁਝ ਵੀ ਆ, ਚਲੋ ਦੋ ਦੋ ਤਿੰਨ ਤਿੰਨ ਪਿੰਡ ਰਲ ਕੇ ਲਾ ਸਕਦੇ ਆ। ਉਹ ਵੱਡਾ ਪ੍ਰੋਜੈਕਟ ਆ ਤੇ ਉਹ 'ਚ ਨਾਲ ਟਰਾਲੀ ਵੀ ਆ, ਡੰਪ ਵੀ ਆ, ਸਾਰਾ ਕੁਛ ਆਉਣਾ ਵਾ।
ਉਨ੍ਹਾਂ ਆਖਿਆ ਕਿ ਸਰਕਾਰ ਵੱਲੋਂ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਪ੍ਰਦੂਸ਼ਿਤ ਰਹਿਤ ਰੱਖਣ ਲਈ ਇਹ ਉਪਰਾਲੇ ਕੀਤੇ ਜਾ ਰਹੇ ਹਨ।
ਉਹ ਅਸੀਂ ਤਿੰਨ ਕੁ ਪਿੰਡਾਂ ਦਾ ਛੋਟੀ ਸੁਸਾਇਟੀ ਦੇ ਵਿੱਚ ਕੋਲੈਬੋਰੇਸ਼ਨ ਕਰਕੇ ਅਗਲੀ ਵਾਰ ਤੋਂ ਇਹ ਕੰਮ ਕਰਾਂਗੇ, ਤਾਂ ਕਿ ਜਿਹੜੀ ਬੇਲਿੰਗ ਆ ਉਹ ਸਕਸੈਸਫੁਲ ਰਹੇ।
ਉਨ੍ਹਾਂ ਆਖਿਆ ਕਿ ਕਿਸਾਨਾਂ ਨੂੰ ਬਵੰਜਾ ਸੁਪਰ ਸੀਡਰ ਜੋ ਡਰਾਅ ਰਾਹੀਂ ਨਿਕਲੇ ਸਬਸਿਡੀ ਤੇ ਕਿਸਾਨਾਂ ਨੂੰ ਦਿੱਤੇ ਗਏ।
ਤੇ ਜਿਹੜੇ ਸਟਬਲ ਬਰਨਿੰਗ ਦੇ ਇਵੈਂਟ ਆ, ਉਹ ਇੱਕ ਸੌ ਪਚਾਸੀ ਸੀਗੇ ਲਾਸਟ ਟਾਈਮ, ਪਚਾਸੀ ਤੋਂ ਅਸੀਂ ਚੌਵੀ ਪਰਸੈਂਟ ਤੇ ਲੈ ਕੇ ਆਏ।
ਏਡੀਐਨ ਚੌਵੀ ਟੀਵੀ ਤੇ ਪੱਤਰਕਾਰ ਡਾਕਟਰ ਨਰਿੰਦਰ ਕੁਮਾਰ, ਜਗੀਰ ਮੰਡ, ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਗੁਰਦਾਸਪੁਰ ਤੋਂ ਖਾਸ ਰਿਪੋਰਟ।
ਤੇ ਸ਼ੋਰ ਆ ਕਿ ਲਾਸਟ ਟਾਈਮ ਅਗਲੇ ਕਮਿੰਗ ਈਅਰ ਦੇ ਵਿੱਚ ਜ਼ੀਰੋ ਬਰਨਿੰਗ ਜਿਹੜੀ ਉਹ।
ਮੈਡਮ ਜੀ, ਅੱਜ ਤੁਸੀਂ ਹੈ ਸੁਪਰ ਸੀਡਰ ਇੱਥੇ ਨੇ ਇਕੱਠੇ ਕੀਤੇ ਹੋਏ ਆ, ਕਿਸ ਮਕਸਦ ਲਈ ਲਿਆਂਦੇ ਗਏ ਆ?
ਇਹ ਜਿਹੜੇ ਆ ਸੀ ਆਰ ਐਮ ਦੀ ਸਕੀਮ ਚੱਲ ਰਹੀ ਕਾਫੀ ਸਾਲਾਂ ਦੇ ਉੱਤੋਂ, ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਸਕੀਮ ਆ। ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਸਕੀਮ ਜਿਹੜੀ ਸੈਂਟਰ ਵੱਲੋਂ ਚਲਾਈ ਜਾਂਦੀ ਆ, ਇਹਦੇ ਵਿੱਚ ਮੇਨ ਇਹ ਆ ਕਿ ਜਿਹੜਾ ਪਰਾਲੀ ਦੀ ਰਹਿੰਦ ਖੂੰਹਦ ਆ, ਉਹਦੇ ਪ੍ਰਬੰਧਨ ਲਈ ਇਹ ਮਸ਼ੀਨਾਂ ਸਾਰੀਆਂ ਦਿੱਤੀਆਂ ਜਾਂਦੀਆਂ ਵਾ। ਜ਼ਿਆਦਾਤਰ ਇਹ ਕਿਹਾ ਜਾਂਦਾ ਕਿ ਬੇਲਰ ਪ੍ਰੋਵਾਈਡ ਹੋਵੇ। ਬੇਲਰ ਕੱਲਾ ਜਿਹੜਾ ਉਹ ਪਰਾਲੀ ਦਾ ਹੱਲ ਨਹੀਂਗਾ, ਜਿਹੜਾ ਸੁਪਰ ਸੀਡਰ ਆ ਇਹ ਵੀ ਪਰਾਲੀ ਪ੍ਰਬੰਧਨ ਲਈ ਹੀ ਦਿੱਤਾ ਜਾਂਦਾ ਹੈ। ਸੋ ਇਹ ਸਬਸਿਡੀ ਦੇ ਉੱਤੇ ਅਸੀਂ ਘੱਟੋ ਘੱਟ ਵੀ ਸਾਢੇ ਚਾਰ ਸੌ ਸੁਪਰ ਸੀਡਰ ਪਹਿਲਾਂ ਦੇ ਚੁੱਕੇ ਹਾਂ ਇੱਥੇ ਬਲਾਕ ਵਿੱਚ, ਜਿਹਦੇ ਵਿੱਚ ਕੁਝ ਪਰਸੈਂਟ ਜਿਹੜੀਆਂ ਜ਼ੀਰੋ ਟਿਲ ਡਰਿਲ ਨੇ ਜਾਂ ਮਲਚਰ ਨੇ, ਹੋਰ ਵੀ ਜਿਹੜੇ ਹੈਗੇ ਆ ਮਸ਼ੀਨਾਂ ਹੈਗੀਆਂ ਨੇ। ਪਰ ਜਿਹੜੇ ਸੁਪਰ ਸੀਡਰ ਇਸ ਵਾਰ ਨੇ, ਇਸ ਵਾਰ ਅਸੀਂ ਬਵੰਜਾ ਸੁਪਰ ਸੀਡਰ ਫੇਰ ਜਿਹੜੇ ਡਰਾਅ ਨਿਕਲੇ ਆ ਉਹ ਇਸ ਬਲਾਕ ਵਿੱਚ ਦਿੱਤੇ ਆ। ਤਿੰਨ ਸੌ ਪਚਾਨਵੇਂ ਆਲਰੇਡੀ ਵਰਕਿੰਗ ਨੇ ਇਸ ਬਲਾਕ ਦੇ ਵਿੱਚ, ਤੇ ਉਹਨਾਂ ਵਿੱਚੋਂ ਸੱਤ ਬੇਲਰ ਵੀ ਜਿਹੜੇ ਉਹ ਸਾਡੇ ਸਬਸਿਡੀ ਤੇ ਚੱਲ ਰਹੇ ਨੇ, ਜਿਹੜੇ ਇਸ ਬਲਾਕ ਦੇ ਵਿੱਚ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਸਕੀਮ ਵੱਲੋਂ ਦਿੱਤੇ ਗਏ ਆ। ਸੋ ਅੱਜ ਜਿਹੜਾ ਇਹ ਮ- ਸਾਰੀ ਜਿਹੜੀ ਮਸ਼ੀਨਰੀ ਵੈਰੀਫਿਕੇਸ਼ਨ ਦੇ ਲਈ ਅਸੀਂ ਇਕੱਠੇ ਹੋਏ ਆ, ਸਾਰੇ ਫਾਰਮਰ ਵੇਖੋ ਉੱਥੋਂ ਲੈ ਕੇ ਪੂਰੀ ਲਾਈਨ ਲੱਗੀ ਹੋਈ ਆ, ਤੇ ਇਹ ਅਸੀਂ ਮਸ਼ੀਨਰੀ ਜਿਹੜੀ ਆ ਸਬਸਿਡੀ ਤੇ ਇਹਨਾਂ ਨੂੰ ਦੇਣੀ ਆ ਪਰਾਲੀ ਪ੍ਰਬੰਧਨ ਦੇ ਲਈ।
ਅੱਜ ਅੱਜ ਜਿਹੜਾ ਖੇਤੀਬਾੜੀ ਦਫ਼ਤਰ ਦੇ ਵਿੱਚ ਹੈਪੀ ਸੀਡਰ ਵਗੈਰਾ ਨੂੰ ਇਕੱਠੇ ਕੀਤਾ, ਇਸ ਦਾ ਮਕਸਦ ਕੀ ਆ?
ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਜੋ ਕਿਸਾਨਾਂ ਨੂੰ ਇੱਕ ਇੱਥੇ ਸੁਪਰ ਸੀਡਰਸ ਦੇ ਨਾਲ ਇਕੱਤਰ ਕੀਤਾ ਹੈ, ਉਹਦਾ ਰੀਜ਼ਨ ਇਹ ਹੈ ਕਿ ਅੱਜ ਕਿਸਾਨਾਂ ਨੂੰ ਸੁਪਰ ਸੀਡਰ ਜਿਹੜੇ ਸਬਸਿਡੀ ਦੇ ਮਿਲਦੇ ਨੇ, ਉਹ ਦਿੱਤੇ ਜਾ ਰਹੇ ਨੇ ਔਰ ਨਾਲ ਹੀ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜਾ ਆ ਉਤਸ਼ਾਹਿਤ ਕੀਤਾ ਜਾਏ ਕਿ ਅਸੀਂ ਜਿਹੜੀ ਕਣਕ ਜਾਂ ਝੋਨੇ ਦੀ ਫਸਲ ਆ, ਉਹ ਤੋਂ ਬਾਅਦ ਨਾੜ ਨੂੰ ਅੱਗ ਨਾ ਲਾਈ ਜਾਏ।